ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਪਸ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਚੱਲੇ ਸੀ ਹੜ੍ਹ ਪੀੜਤਾਂ ਲਈ ਸੇਵਾ ਲਈ, ਰਾਸ਼ਨ ਦੀ ਸੇਵਾ। ਮਹਾਰਾਜ ਨੇ ਜੋ ਹੁਕਮ ਕੀਤਾ, ਜੋ ਡਿਊਟੀ ਲੱਗੀ ਤੇ ਫਿਰੋਜ਼ਪੁਰ ਦੇ ਪਿੰਡਾਂ ਕੰਨੀ, ਤੇ ਕੁਛ ਆਪਾਂ ਰਾਸ਼ਨ ਸ਼ਹਿਰੋਂ ਕਰਵਾਇਆ, ਕੁਛ ਘਰੇ ਜੋ ਅੱਠ ਦਸ ਘਰਾਂ 'ਚ ਕਣਕ ਇਕੱਠੀ ਕਰਕੇ ਆਟਾ ਚੱਕੀ ਲਾਈ ਆ ਘਰੇ, ਉਹ ਆਟਾ ਪੀਹ ਜਾਂਦੇ ਆ। ਸੇਵਾ ਦਾ ਮੁੱਖ ਯੋਗਦਾਨ ਸਾਡਾ ਛੋਟਾ ਭਰਾ ਜਗਮੀਤ ਆਸਟ੍ਰੇਲੀਆ, ਵਿੱਕੀ ਕੈਨੇਡਾ, ਬਾਹਰੋਂ ਪੈਸੇ ਪਾਏ ਉਹਨਾਂ ਨੇ। ਤੇ ਬਾਕੀ ਜੋ ਵੀ ਜਿੱਦਾਂ ਵੀ ਆ, ਚਲੋ ਮਾੜਾ ਟਾਈਮ ਨਾ ਕਿਸੇ ਤੇ ਆਵੇ। ਤੇ ਚਲੋ ਚੱਲਦੇ ਆ ਅੱਗੇ, ਦੇਖਦੇ ਆ ਆਪਾਂ ਕਿੱਦਾਂ ਕੀ ਹਾਲਾਤ ਆ, ਪਿੰਡਾਂ 'ਚ ਵੀ ਜਾ ਕੇ ਦੇਖਾਂਗੇ, ਕਿਉਂ ਹੁਣ ਪੰਦਰਾਂ ਵੀਹ ਦਿਨ ਹੋ ਗਏ, ਹੁਣ ਅੱਗੇ ਜਾਇਆ ਨਹੀਂ ਗਿਆ। ਤੇ ਚੱਲਦੇ ਆ, ਜਾ ਕੇ ਦੇਖਦੇ ਆ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਹੀ ਰੱਖਣ, ਸੁੱਖ ਸ਼ਾਂਤੀ ਹੋਵੇ, ਪਾਣੀ ਸੁੱਕ ਜੇ। ਚਲੋ ਝੋਨਾ ਦੀ ਫਸਲ ਤਾਂ ਲਗਭਗ ਆਪਾਂ ਨੂੰ ਪਤਾ ਹੀ ਆ ਖਤਮ ਹੋ ਗਈ ਆ, ਕਣਕ ਬੀਜੀ ਜਾਵੇ। ਤੇ ਚਲੋ ਆਜੋ ਅੱਗੇ ਚੱਲਦੇ ਆ।
ਸੋ ਸੇਵਾ ਚੱਲੀ ਜਾਂਦੀ ਆ। ਆਟੇ ਦੀ ਪੈਕਿੰਗ ਥੋੜੀ ਲੇਟ ਹੋ ਗਏ ਸੀਗੇ ਤੇ ਰਾਸ਼ਨ ਦੀਆਂ ਤਾਂ ਮੰਡੀਆਂ ਵੀ ਬਣ ਗਈਆਂ ਸੀਗੀਆਂ ਤੇ ਆਟੇ ਵਾਸਤੇ ਘਰੇ ਚੱਕੀ ਲਾਈ ਸੀ, ਉਹ ਚੱਲੀ ਜਾਂਦਾ। ਆਸ਼ਾ ਟਕ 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 ਵਿਚਾਰਾ ਤੜਕੇ ਦਾ ਲੱਗਿਆ ਹੋਇਆ। ਕਿੱਧਰ ਗਏ ਆਪਣੇ ਸੇਵਾਦਾਰ? ਚਲੋ ਵਾਹਿਗੁਰੂ ਦਾ ਸਦਕੇ ਚੱਲੀ ਜਾਂਦਾ ਕੰਮ। ਸੇਵਾ ਤੇ ਹੈਗੇ, ਚਾਹ ਪੀਣ ਲੱਗ ਗਏ ਸੀ ਬੰਦੇ। ਵਾਹਿਗੁਰੂ ਮਿਹਰ ਕਰੇ, ਲੋਡ ਹੁੰਦੀ ਹੈ ਫਿਰ ਦੋ ਕੁ ਵਜੇ, ਇੱਕ ਦੋ ਵਜੇ ਤੋਰਾਂਗੇ ਟਰਾਲੀ। ਸੁਬਾਹ ਪਹੁੰਚ ਜਾਂਗੇ ਸੱਤ ਕੁ ਵਜੇ ਨੂੰ, ਸੱਤ ਅੱਠ ਵਜੇ ਨੂੰ। ਫਿਰੋਜ਼ਪੁਰ ਤੋਂ ਅਗਲੇ ਪਿੰਡ ਹਰਫ ਕੇ, ਉਹ ਸਾਈਡ ਦੀ ਗੱਲ ਹੋਈ ਹੋਈ ਆ ਉੱਥੇ। ਚਲੋ ਬਾਕੀ ਚੱਲਦੇ ਆ, ਰਸਤੇ 'ਚ ਮਿਲਦੇ ਆ।
ਲਓ ਜੀ, ਆਪਾਂ ਚੱਲ ਪਏ ਸੀ ਸਾਢੇ ਕੁ ਬਾਰਾਂ ਵਜੇ, ਵੱਡੇ ਰੋਡ ਤੇ ਚੜ੍ਹ ਗਏ, ਕਿਉਂਕਿ ਸਫ਼ਰ ਢਾਈ ਪੌਣੇ ਤਿੰਨ ਸੌ ਕਿਲੋਮੀਟਰ ਦੂਰ ਦਾ ਸਫ਼ਰ ਆ ਤੇ ਟਾਈਮ ਬਹੁਤ ਲੱਗ ਜਾਣਾ। ਤੇ ਹੌਲੀ ਹੌਲੀ ਚੱਲਾਂਗੇ ਕਿਉਂਕਿ ਰਾਸ਼ਨ ਕਿੱਟਾਂ ਵਿੱਚ ਤੇਲ ਤੂਲ ਵੀ ਆ।
ਉਹਦੇ ਕਰਕੇ ਟਾਈਮ ਵੀ ਕਾਫੀ ਲੱਗ ਜਾਣਾ, ਕਿਉਂਕਿ ਅੱਗੇ ਪੱਠੇ ਲੈ ਜਾਂਦੇ ਸੀ ਤਾਂ ਟਰੈਕਟਰ ਸਪੀਡੋ ਸਪੀਡ ਭਜਾਈ ਲੈ ਜਾਂਦੇ ਸੀ, ਪੱਠਿਆਂ ਤੇ ਡਰ ਨਹੀਂ ਸੀ ਕੋਈ। ਇਹਨਾਂ ਕਿੱਟਾਂ ਤੇ ਥੋੜਾ ਜਿਹਾ ਡਰ ਰਹਿੰਦਾ। ਹਾਈਵੇ ਤੇ ਖੜੇ ਸੀਗੇ ਤੇ ਬਾਕੀ ਵਾਹਿਗੁਰੂ ਬਾਬਾ ਭਲੀ ਕਰੂਗਾ। ਚੱਲਦੇ ਆਪਾਂ ਅੱਗੇ, ਕਰਦੇ ਆ ਸਫ਼ਰ ਅੱਗੇ ਦਾ। ਤੇ ਲਓ ਜੀ, ਆਪਾਂ ਟੱਪ ਗਏ ਸੀ ਫਾਜ਼ਿਲਕਾ ਤੇ ਉਦੋਂ ਦੇ ਚੱਲੇ, ਹੁਣ ਰੁਕੇ ਸੀਗੇ ਦੋ ਮਿੰਟ, ਲੱਤਾਂ ਲੁੱਤਾਂ ਸਿੱਧੀਆਂ ਹੋ ਜਾਣਗੀਆਂ। ਫਾਜ਼ਿਲਕਾ ਟੱਪ ਕੇ ਦਸ ਕਿਲੋਮੀਟਰ ਦੂਰ ਅੱਗੇ ਮੰਡੀ ਆਉਂਦੀ ਆ, ਉਹਦਾ ਨਾਂ ਨਹੀਂ ਮੈਨੂੰ ਪਤਾ, ਤੇ ਉੱਥੇ ਪਹੁੰਚ ਗਏ ਸੀਗੇ। ਵਾਹਿਗੁਰੂ ਦੀ ਕਿਰਪਾ, ਵਧੀਆ ਸਹੀ ਸਲਾਮਤ ਤੁਰੇ ਹੁੰਦੇ ਆ। ਦਿਨ ਚੜ੍ਹਦੇ ਨੂੰ ਆਪਾਂ ਪਹੁੰਚ ਜਾਂਗੇ। ਚਲੋ ਅੱਗੇ ਚੱਲ ਕੇ ਦੇਖਦੇ ਆ, ਕੋਈ ਢਾਬਾ ਆਇਆ ਤਾਂ ਰੁਕਦੇ ਆ, ਚਾਹ ਚੁ ਪੀਵਾਂਗੇ ਉੱਥੇ।
ਲਓ ਜੀ, ਚਾਰ ਵੱਜ ਗਏ ਸੀ, ਢਾਬਾ ਮਿਲ ਗਿਆ ਸੀ, ਢਾਬੇ ਤੇ ਰੁਕ ਕੇ ਚਾਹ ਪੀਣ, ਚਾਹ ਪੀਤੀ ਆ ਤੇ ਚਾਹ ਚੂਹ ਪੀ ਕੇ ਤੇ ਚੱਲਦੇ ਆ ਆਪਾਂ ਦੁਬਾਰੇ। ਵਾਟ ਹਜੇ ਕਾਫੀ ਪਈ ਆ, ਫਾਜ਼ਿਲਕਾ ਤੋਂ ਅੱਗੇ ਲੰਘ ਗਏ ਸੀਗੇ ਦਸ ਪੰਦਰਾਂ ਕਿਲੋਮੀਟਰ ਦੂਰ। ਆਪਣਾ ਸਮਾਨ ਸਹੀ ਆ ਸਾਰਾ, ਪੱਲੜ ਪੁੱਲੜ ਲਾ ਕੇ ਪੂਰਾ ਲਿਆਏ ਸੀ। ਸੇਵਾ ਤੇ ਜੋ ਵੀ ਜਿਹਦੀ ਸ਼ਰਧਾ, ਜ਼ਰੂਰ ਜਾਇਆ ਕਰੋ ਬਾਈ, ਜਿੰਨੇ ਜੋਗੇ ਵੀ ਹੋ ਜ਼ਰੂਰ ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਆ। ਮਾੜਾ ਸਮਾਂ ਕਿਸੇ ਨੂੰ ਦੱਸ ਕੇ ਨਹੀਂ ਆਉਂਦਾ। ਵਾਹਿਗੁਰੂ ਸੁੱਖ ਸ਼ਾਂਤੀ ਰੱਖੇ, ਚੜ੍ਹਦੀ ਕਲਾ ਰੱਖੇ ਪੰਜਾਬ ਦੀ। ਜਿੰਨੇ ਜੋਗੇ ਹੈਗੇ ਆ ਓਨਾ ਜ਼ਰੂਰ ਕਰਿਆ ਕਰੋ। ਤੇ ਜਿਹਦੇ ਕੋਈ ਜਿੰਨੀ ਵੀ ਸ਼ਰਧਾ ਹਨਾ, ਨਹੀਂ ਵੀ ਸ਼ਰਧਾ ਨਹੀਂ, ਚਲੋ ਆਪਾਂ ਜ਼ਿਆਦਾ ਕਰ ਸਕਦੇ ਤਾਂ ਇਹਨਾਂ ਭਰਾਵਾਂ ਦੇ ਨਾਲ ਖੜੋ, ਆ ਕੇ ਦੁੱਖ ਸੁੱਖ ਸੁਣੋ, ਪਤਾ ਲੱਗਦਾ ਬੰਦੇ ਜਦੋਂ ਜਾਂਦੇ ਆ ਵਿੱਚ ਹਨਾ ਦੁੱਖ ਦਰਦ। ਜਿੰਨੇ ਜੋਗੇ ਵੀ ਹੋ ਓਨਾ ਕਰੋ ਜ਼ਰੂਰ। ਬਾਕੀ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਭ ਦੀ।
ਚਲੋ ਚੱਲਦੇ ਆ ਆਪਾਂ ਹੁਣ ਅੱਗੇ ਨੂੰ, ਜਾ ਕੇ ਦੇਖਦੇ ਆ। ਹਾਂ, ਤੂੰ ਸੌਣਾ ਹੁਣ? ਆਇਆ, ਗੱਦਾ ਲੱਗਿਆ ਪਿੱਛੇ, ਟਰਾਲੀ ਦੇ ਵਿੱਚ ਵੜ ਜਾ। ਤੇ ਇਕੱਲੇ ਜਿਹੜੇ ਆਟੇ ਵਾਲੇ ਆ ਨਾ, ਉਹਨਾਂ ਤੇ ਸਿੱਟੀ ਗੱਦਾ, ਤੇ ਦੂਜੇ ਰਾਸ਼ਨ ਤੋਂ ਬਚਾ ਕੇ। ਉਹ ਲਾਈ ਖੜਾ ਪੰਜ ਚਾਰ ਅਪ ਡਾਊਨ ਸਾਡੇ ਨਾਲ। ਤੈਨੂੰ ਮਾਮਾ ਅੱਧੇ ਰਾਤ ਚ ਨੀਂਦ ਆਉਣ ਲੱਗ ਗਈ। ਚੱਲ ਵੜ ਟਰਾਲੀ 'ਚ ਵੜ, ਚੱਲ ਚੱਲ ਮਾਰ ਛਾਲ, ਆਰਾਮ ਨਾਲ ਵੜੀ, ਜਾਲ ਨਾ ਖਰਾਬ ਕਰਦੀ। ਲਓ ਵੀ ਸਾਡੇ ਬੰਦੇ ਨੂੰ ਆਉਂਦੀ ਹੈ ਨੀਂਦ, ਕਿਉਂਕਿ ਇਹ ਵਿਚਾਰਾ ਪਹਿਲਾਂ ਵੀ ਅੱਠ ਦਸ ਦਿਨ ਸਾਲਾਸਰ ਜਾ ਕੇ ਆਇਆ ਮੇਲੇ ਤੇ, ਥੱਕਿਆ ਪਿਆ ਕਹਿੰਦਾ। ਤੇ ਦੇਖ ਲਈ ਬਾਈ ਬਣ ਕੇ ਹਨਾ, ਆਟੇ ਵਾਲੀਆਂ ਥੈਲੀਆਂ ਤੇ ਹੀ, ਦੂਜੀਆਂ ਤੋਂ ਬਚਾ ਕੇ। ਚਲੋ ਚੱਲਦੇ ਹਾਂ ਆਪਾਂ ਅੱਗੇ ਨੂੰ, ਮਿਲਦੇ ਹਾਂ ਅੱਗੇ ਚੱਲ ਕੇ। ਚਾਹ ਪੀਤੀ, ਬਾਈ ਗਿਆਨੀ ਸੀ ਮੁੰਡਾ ਵਿਚਾਰਾ, ਬਹੁਤ ਸਵਾਦ ਚਾਹ ਬਣਾਈ। ਤੇ ਚਲੋ ਜੀ ਚੱਲੀਏ ਉਸਤਾਦ ਜੀ।
ਹਾਂਜੀ ਹਾਂਜੀ।
ਚਲੋ ਫਿਰ, ਵਾਹਿਗੁਰੂ। ਸੱਜਣਾ ਆਪਾਂ ਨਿਗਾਹ ਨਹੀਂ ਕਰੀਗੀ, ਉੱਤੇ ਠੇਕਾ ਵੀ ਲਿਖਿਆ ਹੋਇਆ। ਚਲੋ ਰੱਬ ਮਿਹਰ ਕਰੇ। ਹੋਟਲ ਹੀ ਨਹੀਂ ਸੀ ਨੇੜੇ ਤੇੜੇ ਸਾਨੂੰ ਮਿਲਿਆ, ਮਸਾਂ ਇੱਕ ਹੋਟਲ ਮਿਲਿਆ। ਤੇ ਚੱਲਦੇ ਆ। ਲਓ ਜੀ, ਆਪਾਂ ਪਹੁੰਚ ਗਏ ਸੀ ਨਿਹਾਲੇ ਖੇਰੇ। ਨਿਹਾਲੇ ਖੇਰੇ ਤੋਂ ਅੰਦਰ ਜਾ ਕੇ ਹੈਗੇ ਦੋ ਚਾਰ ਪਿੰਡ ਛੱਡ ਕੇ, ਤੇ ਬਸ ਇੱਥੋਂ ਚਾਹ ਪੀ ਲਈਏ, ਚਾਹ ਪੀ ਕੇ ਚੱਲਦੇ ਆ ਅੱਗੇ। ਉਹਨਾਂ ਨੂੰ ਬੰਦੇ ਸਾਡੇ ਪਿੱਛੇ ਕਾਰ ਤੇ ਆਈ ਜਾਂਦੇ, ਉਹ ਵੀ ਆ ਜਾਣਗੇ ਬਰਾਬਰ, ਫਿਰ ਚੱਲਦੇ ਆ। ਜਵਾਨ ਸਾਡੇ ਥੱਕ ਗਏ ਆ, ਚਾਹ ਚੁ ਪਿਆਉਂਦੇ ਆ ਇਹਨਾਂ ਨੂੰ। ਤੇ ਪੁੱਛਿਆ ਸੀ ਇੱਥੋਂ ਬਾਪੂ ਜੀ ਨੂੰ ਵੀ ਕੀ ਮਾਹੌਲ ਆ, ਫਸਲ ਤਾਂ ਸਾਰੀ ਮਰ ਗਈ ਆ। ਉਹ ਤਾਂ ਆਪਾਂ ਨੂੰ ਵੈਸੇ ਵੀ ਪਤਾ ਹਨਾ ਵੀ ਮਰ ਗਈ ਆ, ਤੇ ਕਣਕ ਵੀ ਇਹ ਕਹਿੰਦੇ ਪੂਰੀ ਮਿਹਨਤ ਲੱਗ ਕੇ ਪੂਰੇ ਤਿਆਰ ਹੋਣਗੇ ਵਾਹਨ ਤਾਂ ਬੀਜੀ ਜਾਊਗੀ, ਨਹੀਂ ਤਾਂ ਬੀਜੀ ਨਹੀਂ ਜਾਣੀ। ਤੇ ਚਲੋ ਵਾਹਿਗੁਰੂ ਕਿਰਪਾ ਕਰੇ ਹਨਾ, ਛੇਤੀ ਛੇਤੀ ਤਿਆਰ ਹੋ ਜਾਣ ਵਾਹਨ, ਕਣਕ ਬੀਜੀ ਜਾਵੇ। ਤੇਰਾ ਤਾਂ ਰਾਸ਼ਨ ਲੈ ਕੇ ਆਏ ਸੀਗੇ। ਚਲੋ ਜੇ ਵਾਹਿਗੁਰੂ ਨੇ ਕਿਰਪਾ ਕਰੀ, ਕੋਸ਼ਿਸ਼ ਕਰਾਂਗੇ ਕਿਰਾਏ ਵੀ ਲੈ ਕੇ ਆਵਾਂਗੇ। ਤੇ ਕੋਈ ਪੰਜ ਚਾਰ ਦਿਨ, ਦਸ ਦਿਨ, ਜਿੰਨਾ ਵੀ ਟਾਈਮ ਹੋਇਆ ਕੱਢਾਂਗੇ, ਟਾਈਮ ਲਾ ਕੇ ਜਾਵਾਂਗੇ। ਤੇ ਅੱਜ ਤਾਂ ਇੱਕ ਵਾਰ ਰਾਸ਼ਨ ਤੇ ਨਿਹਾਲਾ ਖੇਰਾ ਤੋਂ ਅੰਦਰ ਵੜ ਕੇ ਆ ਪਿੰਡ, ਦੋ ਤਿੰਨ ਪਿੰਡ ਇਹਨਾਂ ਨੇ ਦੱਸਿਆ ਵੀ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਇਸ ਏਰੀਏ 'ਚੋਂ। ਤੇ ਚੱਲਦੇ ਆ ਆਪਾਂ, ਦੇਖਦੇ ਆ ਅੱਗੇ ਜਾ ਕੇ ਵੀ ਕਿਹੜੇ ਪਿੰਡ ਆ, ਕਿਹੜੇ ਨਹੀਂ ਗਏ। ਤੇ ਉਸ ਤੋਂ ਬਾਅਦ ਫਿਰ ਇੱਕ ਵਾਰ ਚਾਹ ਚੁ ਪੀ ਲਈਏ। ਤੇ ਪੁੱਛ ਬਾਈ ਨੂੰ, ਚਾਹ ਬਣ ਗਈ?
ਚਲੋ ਮਿਲਦੇ ਆ ਅੱਗੇ ਚੱਲ ਕੇ। ਨਿਹਾਲਾ ਖੇਰਾ, ਨਿਹਾਲੇ ਖੇਰੇ ਦਾ ਇੱਥੇ ਨਿਹਾਲੇ ਖੇੜੇ ਮੋੜ ਤੇ ਥਾਣਾ ਰਹਿ ਜਾਂਦਾ, ਤੇ ਥਾਣੇ ਵਾਲੇ ਵੀ ਅੰਕਲ ਪੁਲਿਸ ਵਾਲੇ ਬਹੁਤ ਵਧੀਆ। ਮੁੰਸ਼ੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ, ਕਹਿੰਦੇ ਕੋਈ ਨਹੀਂ ਨਾਲ ਚੱਲ ਵੜਾਂਗੇ। ਉਹ ਹੁਣ ਥਾਣੇ ਜਾ ਕੇ ਵਿਚਾਰਿਆਂ ਨੇ ਚਾਹ ਚੂਹ ਵੀ ਪੁੱਛੀ, ਅਸੀਂ ਕਿਹਾ ਫਿਰ ਕੋਈ ਨਾ ਅੰਕਲ ਬਾਹਰ ਪੀ ਲਾਂਗੇ ਹਨਾ। ਤੇ ਚਲੋ ਉੱਥੋਂ ਮੂੰਹ ਮੱਥ ਧੋ ਲਿਆ ਆ ਕੇ, ਤੇ ਵਧੀਆ ਪੁਲਿਸ ਸਟਾਫ ਬਹੁਤ ਵਧੀਆ ਇੱਥੋਂ ਦਾ। ਤੇ ਚਲੋ ਮਿਲਦੇ ਆ ਅੱਗੇ। ਲੋ ਬਈ ਆਪਾਂ ਪਿੰਡਾਂ 'ਚ ਪਹੁੰਚ ਗਏ ਸੀ। ਹਰਫਕੇ ਤੋਂ ਅੱਗੇ ਕਿਹੜਾ ਪਿੰਡ ਸੀ ਆਹ?
ਰੱਖੇ ਰੱਤੇ ਕੇ।
ਰੱਤੇ ਕੇ। ਪਾਣੀ ਤਾਂ ਵੈਸੇ ਇਸ ਪਿੰਡ 'ਚ ਤਾਂ ਪਾਣੀ ਸੁੱਕਿਆ, ਪਰ ਝੋਨੇ ਨਹੀਂ ਗੇ ਕੁਝ ਵੀ ਪੱਲੇ, ਕੱਲਾ ਫੂਸ ਹੀ ਰਹਿ ਗਿਆ ਝੋਨਿਆਂ ਦਾ। ਬਹੁਤ ਮਾੜੇ ਹਾਲ ਆ ਯਾਰ। ਚਲੋ ਕਹਿਣ ਨੂੰ ਕੋਈ ਕੁਛ ਹੀ ਕਹੀ ਜਾਵੇ, ਝੋਨੇ ਵਿਚਾਰਿਆਂ ਦੇ ਇਹਦਾ ਵਾਹੇ ਵੀ ਨਹੀਂ ਜਾਂਦੇ, ਇਹਨਾਂ ਨੂੰ ਤਾਂ ਅੱਗ ਵੀ ਨਹੀਂ ਲੱਗਣੀ। ਔਖਾ ਹੋ ਗਿਆ ਹੁਣ, ਚੰਗੀ ਤਰ੍ਹਾਂ ਸੁੱਕਣਗੇ ਤਾਂ ਕੱਟ ਹੋਣਗੇ। ਤੇ ਕਾਫੀ ਬੁਰਾ ਹਾਲ ਆ, ਬਹੁਤ ਪਾਣੀ ਖੜਾ ਆ। ਆ ਕੇ ਆਏ ਸੀਗੇ, ਚਲੋ ਪਿੱਛੇ ਤਾਂ ਪਾਣੀ ਹੈ ਨਹੀਂ ਸੀਗਾ ਤੇ ਅੱਗੇ ਪਾਣੀ ਬਹੁਤ ਆ। ਦੇਖੋ ਯਾਰ ਬਹੁਤ ਠੀਕ ਹਾਲ ਕਰਤੇ ਆ। ਵਾਹਿਗੁਰੂ ਮਿਹਰ ਕਰੇ। ਚਲੋ ਜਿਹੜਾ ਹੋਣਾ ਸੀ ਹੋ ਗਿਆ, ਅੱਗੇ ਲਈ ਵਾਹਿਗੁਰੂ ਤੰਦਰੁਸਤ ਰੱਖੇ, ਅੱਗੇ ਤੋਂ ਇਹ ਨੁਕਸਾਨ ਨਾ ਹੋਵੇ। ਜਿਹੜਾ ਪਾਣੀ ਹੈ ਛੇਤੀ ਸੁੱਕ ਜੇ, ਵਿਚਾਰੇ ਕੋਈ ਕਣਕ ਬੀਜੀ ਜਾਵੇ। ਜੀ ਨਹੀਂ ਕਰਦਾ ਕੁਝ ਵੀ ਬੋਲਣ ਨੂੰ, ਇੰਨੇ ਮਾੜੇ ਹਾਲਾਤ ਆ। ਦੇਖੋ ਝੋਨੇ ਦੇ ਇਕੱਲੇ ਫੂਸ ਹੀ ਆ, ਦੇਖ ਸਕਦੇ ਹੋ। ਵਾਹਿਗੁਰੂ ਵਾਹਿਗੁਰੂ। ਧੰਨ ਦੇ ਲੋਕ ਆ ਜਿਹੜੇ ਲੋਕ ਕੱਟ ਰਹੇ ਆ। ਲੋ ਜੀ ਸੇਵਾ ਚੱਲ ਰਹੀ ਆ ਆਪਣੇ ਵਿੱਕੀ ਬੈਂਸ
ਸੇਵਾਦਾਰ
ਕੈਨੇਡਾ ਤੋਂ
ਜਥੇਦਾਰ ਵਿੱਕੀ ਬੈਂਸ ਜੀ
ਤੇ ਬਈ ਨੁਕਸਾਨ ਬਹੁਤ ਹੋਇਆ, ਕਹਿਣ ਨੂੰ ਕੋਈ ਕੁਛ ਕਹੀ ਜਾਵੇ।
ਉਹ ਘਰੇ ਫੜਾਇਆ ਹੋਇਆ ਰੱਖ ਲਿਆ।
ਤੇ ਦੇਖੋ ਝੋਨੇ ਦਾ ਬਹੁਤ ਮਾੜਾ ਹਾਲ ਆ, ਝੋਨੇ ਦਾ ਤਾਂ ਕੋਈ ਪੱਲੇ ਨਹੀਂ, ਇਕੱਲਾ ਡੱਕੇ ਖੜੇ ਆ। ਠੀਕ ਆ ਜੀ, ਕੋਈ ਕੁਛ ਕਹੀ ਜਾਵੇ। ਇੱਕ ਵੀਰ ਬੇਨਤੀ ਆ ਸਾਰਿਆਂ ਨੂੰ, ਜੋ ਵੀ ਰਾਸ਼ਨ ਵੰਡਣ ਆਉਂਦਾ, ਠੀਕ ਆ, ਸਾਰਿਆਂ ਨੂੰ ਦੋ, ਗਰੀਬਾਂ ਨੂੰ ਤਾਂ ਦੇਣਾ ਹੀ ਦੇਣਾ, ਪਰ ਜ਼ਿਮੀਂਦਾਰਾਂ ਨੂੰ ਜ਼ਰੂਰ ਦੇ ਕੇ ਜਾਓ। ਜ਼ਿਮੀਂਦਾਰ ਆਪਣੇ ਤੋਂ ਬਾਹਰ ਮੰਗਣ ਨਹੀਂ ਆਊਗਾ ਕਦੇ ਵੀ। ਤੇ ਪਲੀਜ਼ ਐ ਨਾ ਦੇਖਿਆ ਕਰੋ ਵੀ ਵੱਡੀ ਕੋਠੀ ਆ ਤੇ ਕੋਈ ਗੱਲ ਨਹੀਂ ਹਨਾ ਵੀ ਸਰਦਾ ਹੋਊਗਾ। ਵੱਡੀ ਕੋਠੀ ਵਾਲੇ ਦੇ ਵੀ ਤੀਹ ਕਿੱਲੇ ਹੁੰਦੇ, ਤੀਹ ਕਿੱਲੇ ਝੋਨਾ ਮਰਿਆ ਹੁੰਦਾ।
ਠੀਕ ਹੈ, ਜਿਵੇਂ ਗਰੀਬਾਂ ਨੂੰ ਵੀ ਦੋ, ਆਪਾਂ ਇਹ ਨਹੀਂ ਕਹਿੰਦੇ ਵੀ ਨਾ ਦਿਓ ਕਿਸੇ ਨੂੰ, ਪਰ ਨਾਲ ਨਾਲ ਉਹਨਾਂ ਦਾ ਵੀ ਖਿਆਲ ਰੱਖੋ ਯਾਰ, ਇਹ ਨਾ ਕਰੋ। ਅੱਜ ਅਸੀਂ ਆਏ ਆ, ਕਿੰਨਾ ਟਾਈਮ ਹੋ ਗਿਆ ਇੰਨਾ ਕੁ- ਘਰਾਂ 'ਚ ਕਹਿੰਦੇ ਬਈ ਆਇਆ ਹੀ ਨਹੀਂ ਸਾਡੇ ਕੋਲ। ਇੱਕ ਗੱਠਾ ਦੀ ਚਾਰ ਵਾਲੇ ਆਏ ਸੀ ਅੱਜ, ਉਹ ਵਿਚਾਰੇ ਕਹਿੰਦੇ ਬਾਹਰ ਖੜੇ ਸੀ, ਉਹਨਾਂ ਨੇ ਰੋਕ ਲਿਆ ਤੇ ਅਸੀਂ ਗੱਠਾ ਦੀ ਚਾਰ ਦਾ ਕਿਹਾ ਸੀਗਾ ਤੇ ਉਹ ਵੀ ਲਾ ਕੇ ਨਹੀਂ ਗਏ। ਤੇ ਤੇ ਚਲੋ ਕੋਈ ਗੱਲ ਨਹੀਂ, ਕਰਦੇ ਆ ਗੱਲਾਂ ਬਾਤਾਂ, ਥੋੜਾ ਕਰ ਲਈਏ ਸੇਵਾ, ਕਰਾਂਗੇ ਖੁੱਲ ਕੇ ਗੱਲਾਂ ਬਾਤਾਂ ਕਰਾਂਗੇ ਆਪਾਂ ਐਤਕੀ। ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਆ ਬਸਤੀ ਰਤੋ ਕੀ, ਰਾਸ਼ਨ ਦੀ ਸੇਵਾ ਲੈ ਕੇ ਆਏ ਸੀ। ਮਹਾਰਾਜ ਨੇ ਸੇਵਾ ਦੀ ਦਾਤ ਬਖਸ਼ੀ। ਦੇਖੋ ਯਾਰ ਕੀ ਹਾਲ ਆ ਝੋਨਿਆਂ ਦੇ, ਪਾਣੀ ਨਾਲ ਵਿੱਚ ਝੋਨਾ ਤਾਂ ਹੈ ਹੀ ਨਹੀਂ, ਬਸ ਪਰਾਲੀ ਰਹਿ ਗਈ, ਕਿਤੇ ਕੋਈ ਪਰਾਲੀ ਖੜੀ ਆ। ਬਹੁਤ ਬਹੁਤ ਮੰਦੇ ਹਾਲ ਨੇ, ਉਹ ਬੋਲਣ ਨੂੰ ਬਾਕੀ ਸ਼ਬਦ ਹੀ ਹੈ ਨਹੀਂਗੇ। ਰਾਸ਼ਨ ਦੀ ਲੈ ਕੇ ਆਏ ਸੀ, ਜਿਵੇਂ ਆਟਾ, ਗੰਢੇ, ਲੂਣ, ਮਿਰਚ, ਤੇਲ, ਹਲਦੀ, ਮਸਾਲਾ ਸਾਰਾ ਕੁਝ ਲੈ ਕੇ ਆਏ ਆ। ਯਾਰ ਬਹੁਤ ਮਾੜੇ ਹਾਲ ਆ ਵਿੱਕੀ ਵੀਰੇ।
ਝੋਨਾ ਸਾਰਾ ਸ- ਝੋਨੇ ਦਾ ਬਾਬਾ ਨੁਕਸਾਨ ਹੋ ਗਿਆ ਯਾਰ, ਬਾਹਲਾ ਨੁਕਸਾਨ ਆ। ਪਾਣੀ ਦੇਖ ਉਧਰ ਮੇਰਾ ਭਰਾ, ਦਿਖਾਈ ਪਾਣੀ ਵੀਡੀਓ 'ਚ। ਬਾਬਾ ਬਾਬਾ ਮਿਹਰ ਕਰੇ ਯਾਰ, ਬਹੁਤ ਜ਼ਿਆਦਾ ਨੁਕਸਾਨ ਆ। ਸੱਤਰ ਅੱਸੀ ਅੱਸੀ ਹਜ਼ਾਰ ਦਾ ਇਹਨਾਂ ਦੇ ਕਿੱਲਾ ਹੁੰਦਾ ਇੱਕ ਅੱਠ ਕਨਾਲਾਂ ਵਾਲਾ, ਤੇ ਸਾਰੇ ਦਾ ਸਾਰਾ ਰੁੜ ਗਿਆ। ਆਹ ਦਿਖਾ ਇੱਧਰ ਸਾਰਾ, ਇੱਧਰ ਦਿਖਾ ਸਾਰਾ। ਧੰਨ ਦੇ ਆ ਜ਼ਿਮੀਂਦਾਰ ਜਿਹੜੇ ਵਿਚਾਰੇ, ਸੱਚੇ ਪਾਤਸ਼ਾਹ ਮਿਹਰ ਕਰੇ ਇਹਨਾਂ ਤੇ। ਯਾਰ ਹਾਲ ਹੀ ਨਹੀਂ ਰਿਹਾ ਕੋਈ, ਦੇਖ ਯਾਰ ਸਿਲਟ ਜੰਮ ਗਈ। ਆ ਝੋਨੇ ਦਿਖਾਉਣੇ ਤੁਹਾਨੂੰ ਮੋਰੇ ਆ ਬਾਈ, ਝੋਨਾ ਦਿਖਾਈਏ।
ਯਾਰ ਹਾਂ, ਚਲੋ ਕੁਛ ਕਹੀ ਜਾਣ ਹਨਾ। ਮੈਂ ਪਹਿਲਾਂ ਵੀ ਕਲਿੱਪ ਚ ਕਿਹਾ ਸੀਗਾ ਵੀ ਜ਼ਿਮੀਂਦਾਰਾਂ ਦੇ ਘਰਾਂ 'ਚ ਜ਼ਰੂਰ ਰਾਸ਼ਨ ਆਪ ਦੇ ਕੇ ਜਾਓ ਜਿਹੜੇ ਵੀ ਭਰਾ ਆਉਂਦੇ ਆ ਹਨਾ। ਤੇ ਕਾਰਨ ਪਤਾ
ਕਾਰਨ ਪਤਾ ਕੀ ਗੱਲ ਹੈ, ਅ- ਅਗਲਾ ਕੋਠੀਆਂ ਵਾਲਿਆਂ ਦੇ ਜਾਂਦਾ ਨਹੀਂ, ਅਗਲਾ ਕਹਿੰਦਾ ਕੋਠੀ ਪਾਈ ਹੈ ਸਰਦਾ ਇਹਨਾਂ ਦਾ, ਪਰ ਉਹਨਾਂ ਦੇ ਕੋਈ ਜਾਂਦਾ ਨਹੀਂਗਾ। ਉਹ ਉਹ ਪਰ- ਪਰਲਾ ਘਰ ਸੀ, ਉਹਨਾਂ ਨੇ ਕਿਹਾ ਸਾਡੇ ਨੌ ਕਿੱਟਾਂ ਚੱਲਣੀਆਂ ਤੇ ਪੰਦਰਾਂ ਲੱਗ ਗਈਆਂ, ਦੋ ਦੋ ਤਿੰਨ ਤਿੰਨ ਜਣੇ ਨਿਆਣੇ ਵੀ ਲੈ ਜਾਣ ਲੱਗ ਪਏ ਤੇ ਬਾਅਦ ਚ ਵੇਚ ਦਿੰਦੇ ਅੱਗੇ ਜਾ ਕੇ।
ਧੱਕੇ ਨਾਲ ਹੀ ਲਈ ਗਏ।
ਮੈਂ ਇਹੀ ਕਹਿੰਦਾ ਜ਼ਿਮੀਂਦਾਰਾਂ ਨੂੰ ਦੋ ਯਾਰ ਜਿੰਨਿਆਂ ਨੂੰ ਦੇ ਹੁੰਦਾ। ਕੋਠੀਆਂ ਨਾ ਵੇਖਿਆ ਕਰੋ ਵੀ ਕੋਠੀਆਂ ਪਾਈਆਂ ਜ਼ਿਮੀਂਦਾਰਾਂ ਦੇ। ਆ ਝੋਨਾ ਦਿਖਾ ਮੇਰਾ ਭਰਾ।
ਦੇਖੋ ਬਈ, ਜੇ ਕਿਸੇ ਦੇ ਕੋਠੀ ਪਾਈ ਆ, ਉਹਦੇ ਚਾਲੀ ਕਿੱਲੇ ਝੋਨਾ ਗਿਆ ਤੇ ਉੱਤੇ ਖਰਚਾ ਵੀ ਕਿੰਨਾ ਲੱਗਿਆ।
ਤੇ ਚਾਲੀ ਦਾ ਚਾਲੀ ਗਿਆ ਤੇ ਹੁਣ ਕੋਠੀ ਨੂੰ ਵਿਚਾਰਾ ਕੀ ਚੱਟ ਲਿਆ ਆਪਦੀ ਨੂੰ।
ਦੇਖੋ ਝੋਨਾ ਦੇਖੋ ਬਈ,
ਆਹ ਤਾਂ ਬਾਹਲਾ ਹੋ ਗਿਆ ਯਾਰ, ਧੰਨ ਦੇ ਭਰਾਵਾ।
ਕੀ ਹੁਣ ਕੋਠੀਆਂ ਕਰੇ।
ਚਲੋ ਚੱਲਦੇ ਆ ਅੱਗੇ, ਦੇਖਦੇ ਆ ਬਾਈ ਹਨਾ, ਨਾਲ ਨਾਲ ਸੇਵਾ ਵੀ ਕਰਨੀ ਆ। ਆਹ ਦੇਖਿਓ ਥੋੜਾ ਬਾਈ, ਆਹ ਦੇਖੋ ਯਾਰ ਕਿੱਥੋਂ ਕੀ ਚੜਿਆ ਹੋਇਆ, ਦੇਖੋ ਯਾਰ ਬਾਈ ਯਾਰ ਦਿਲ ਨੂੰ ਬਹੁਤ ਹੋਰ ਤਰ੍ਹਾਂ। ਚਲੋ ਕਰਦੇ ਆ ਗੱਲਾਂ ਬਾਤਾਂ ਅੱਗੇ। ਆ ਬਾਈ ਟੱਲੀ ਕਲਾਮ ਪਿੰਡ ਆ ਫਿਰੋਜ਼ਪੁਰ ਦਾ ਇਹ ਵੀ, ਤੇ ਕੋਈ ਨੀ ਦੇ ਦਿੰਦੇ ਆ ਸਾਈਡ ਬਾਈ। ਤੇ ਆਹ ਦੇਖੋ ਯਾਰ ਬਹੁਤ ਬੁਰੇ ਹਾਲ ਆ। ਉਧਰ ਪਾਣੀ ਸੁੱਕ ਗਿਆ ਸੀ ਵੈਸੇ, ਚਲੋ ਖਤਮ ਸੀ ਉਹ ਵੀ, ਤੇ ਇੱਧਰ ਤਾਂ ਪਾਣੀ ਬਹੁਤ ਜ਼ਿਆਦੇ ਆ। ਦੇਖੋ ਪਾਣੀ ਹਾਲੇ ਵੱਟਾ ਵੀ ਨਹੀਂ ਹਜੇ ਤਾਂ ਦੇਖਦੇਗੇ। ਬੋਰਾ ਬੂਰਾ ਤੇ ਦੇਖੋ ਕਿਵੇਂ ਚੜਿਆ ਪਿਆ। ਬਈ ਜ਼ਰੂਰ ਆਓ, ਜ਼ਰੂਰ ਗੇੜਾ ਮਾਰੋ, ਸੇਵਾ ਕਰੋ। ਜੇ ਨਹੀਂ ਓਨੇ ਜੋਗੇ ਆ ਕੇ ਗੇੜਾ ਮਾਰ ਕੇ ਹਾਲਾਤ ਜ਼ਰੂਰ ਦੇਖ ਕੇ ਜਾਓ ਇੱਥੋਂ ਦੇ, ਠੀਕ ਆ। ਤੇ ਹੋਰ ਨਹੀਂ ਬੰਦਾ ਦੁੱਖ ਸੁੱਖ ਹੀ ਵੰਡਾ ਜਾਂਦਾ। ਬਹੁਤ ਬੁਰੇ ਹਾਲ ਆ, ਪਾਣੀ ਪਾਣੀ ਖੜਾ, ਬਿਮਾਰੀਆਂ ਇਸ ਪਾਣੀ ਤੋਂ ਕਿੰਨੀਆਂ ਬਣੀ ਜਾਂਦੀਆਂ, ਮੁਸ਼ਕ ਮਾਰਨ ਲੱਗ ਗਿਆ ਪਾਣੀ। ਚਲੋ ਕੁਦਰਤ ਦਾ ਕਹਿਰ ਸੀਗਾ, ਰਲ ਮਿਲ ਕੇ ਕੱਢਣਾ ਪਊਗਾ ਸਾਰਿਆਂ ਨੂੰ ਟਾਈਮ। ਇੱਥੇ ਬਈ ਪ- ਕਿੰਨੇ ਫੁੱਟ ਪਾਣੀ ਸੀਗਾ?
ਆਏਗਾ
ਦਸ ਦਸ ਫੁੱਟ।
ਹੋਊਗਾ ਜ਼ਿਆਦਾ, ਇੰਨਾ ਨਹੀਂ ਬਾਈ।
ਦੇਖੋ ਬਈ ਦਰਖਤਾਂ ਦੇ ਉੱਤੇ ਪਤਾ ਲੱਗੀ ਜਾਂਦਾ ਕਿਵੇਂ ਚੜਿਆ ਹੋਇਆ।
ਆਹ ਪਾਣੀ ਦੀ ਗੱਡੀ ਅੱਗੇ ਨਾਲ ਤਾਂ ਦੇਖੀ
ਠੀਕ ਆ ਬਈ।
ਬੰਦਾ ਡੁੱਬਦਾ
ਬੰਦਾ ਡੁੱਬਦਾ ਸੀ ਕਹਿੰਦੇ ਇੱਥੇ ਬਈ, ਨਹੀਂ ਖਲੋ ਸਕਦਾ ਸੀ ਬੰਦਾ।
ਇੱਧਰ ਗਾਂ ਕਰਕੇ ਫਿਰ।
ਇੱਧਰ ਮੋੜ ਲਈਏ ਗੱਡੀ ਵੀਰੇ, ਗਾਂਹ ਕੱਢੀ, ਗਾਂਹ ਕੱਢੀ। ਚਲੋ ਕਰਦੇ ਆ ਗੱਲਬਾਤ ਬਈ। ਲੋ ਬਈ ਰਾਸ਼ਨ ਵੰਡੀ ਜਾਂਦੇ ਆ, ਜਿਵੇਂ ਜਿਵੇਂ ਜਗ੍ਹਾ ਆ ਜਾਂਦੀ ਆ ਦੇਖ ਲਈਦਾ ਪਾਣੀ, ਮਨ ਫਿਰ ਖਰਾਬ ਹੋ ਜਾਂਦਾ। ਠੀਕ ਆ, ਹੁਣ ਤਾਂ ਗਲ ਵੀ ਬਹਿ ਗਿਆ। ਵਿਚਾਰੇ ਅੰਕਲ ਹੋਰਾਂ ਨਾਲ ਦੁੱਖ ਕਰੀਦੇ ਆ ਬੜਾ ਯਾਰ ਹਨਾ ਫੀਲ ਹੁੰਦਾ। ਮੈਂ ਤਾਂ ਹਰ ਜਦੋਂ ਵੀ ਕਲਿੱਪ ਬਣਾਉਣਾ, ਮੈਂ ਤਾਂ ਹਰ ਕਲਿੱਪ 'ਚ ਇਹੀ ਕਹਿੰਦਾ ਬਈ ਜਿਹਦੀ ਜਿੰਨੀ ਸ਼ਰਧਾ ਓਨਾ ਕਰੋ, ਜਿਹਦੀ ਨਹੀਂ ਵੀ ਸ਼ਰਧਾ ਬਾਈ ਬਣ ਕੇ ਇਹਨਾਂ ਕੋਲ ਗੇੜਾ ਮਾਰੋ, ਇਹਨਾਂ ਨਾਲ ਗੱਲਾਂ ਬਾਤਾਂ ਕਰ ਜੋ। ਬੰਦੇ ਦਾ ਜਿਵੇਂ ਦੁੱਖ ਦਰਦ ਘਟ ਜਾਂਦਾ, ਕੋਈ ਆਇਆ ਹੌਸਲਾ ਅਫਜ਼ਾਈ ਹੋ ਜਾਂਦੀ ਆ। ਠੀਕ ਆ, ਅੱਜ ਫੇਰ ਬੱਦਲਵਾਈ ਹੋਈ ਜਾਂਦੀ ਆ, ਇਹਦਾ ਹੋਰ ਡਰ ਲੱਗੀ ਜਾਂਦਾ। ਗਾਂ ਹਜੇ ਕਣਕਾਂ ਬੀਜਣੀਆਂ, ਇੱਕ ਫਸਲ ਤਾਂ ਗਈ ਝੋਨੇ ਦੀ, ਤੇ ਜਿੱਥੇ ਆ ਪਾਣੀ ਖੜਾ ਤਾਂ ਕਣਕ ਵੀ ਨਹੀਂ ਬੀਜੀ ਦੀ। ਚਲੋ ਕਈ ਥਾਂ ਪਾਣੀ ਸੁੱਕਿਆ, ਚਲੋ ਝੋਨਾ ਨਹੀਂ ਹੋਇਆ, ਕਣਕ ਦੀ ਆਸ ਉਮੀਦ ਹੈਗੀ ਆ। ਦੇਖੋ ਕਿਹੜਾ ਟਾਈਮ ਹੋ ਗਿਆ ਹਨਾ, ਕਿੰਨੀ ਵਿੱਕੀ ਵੀਰੇ ਤਰੀਕ ਅੱਜ?
ਹਾਂਜੀ, ਅੱਜ ਉਨੱਤੀ ਤਰੀਕ ਹੈ ਜੀ।
ਅੱਜ ਕਿੰਨੀ ਤਰੀਕ ਆ? ਉਨੱਤੀ ਤਰੀਕ ਹੋ ਗਈ ਆ। ਦੇਖ ਲਓ ਅੱਜ, ਦੇਖ ਲਓ ਕਦੋਂ ਦੇ ਹੜ੍ਹ ਆਏ, ਕਦੋਂ ਦੇ ਗਏ ਆ। ਸੜਕਾਂ ਦੇ ਉੱਤੋਂ ਦੀ ਹਜੇ ਵੀ ਇਸ ਕਿਸੇ ਏਰੀਏ 'ਚ ਪਾਣੀ ਫਿਰਦਾ। ਦੱਸੋ ਇਹ ਵਿਚਾਰੇ ਲੋਕ ਕਰਨਗੇ ਕੀ? ਆਪਾਂ ਕਹਿ ਦਿੰਨੇ ਆ ਉਹਨਾਂ ਨੇ ਕਰਤਾ, ਉਹ ਐ ਹੋ ਗਿਆ, ਤੇ ਪਰ ਇਹਨਾਂ ਦੇ ਇਹਨਾਂ ਦੇ ਹੀ ਜਾਣਦੇ ਆ ਹਨਾ। ਚਲੋ ਆਪਾਂ ਵੀ ਇੱਕ ਦੋ ਦਿਨ ਆਉਣਾ, ਚੱਲ ਜਾਣਾ। ਲਓ ਜੀ, ਕਾਫੀ ਸ਼ਾਮ ਹੋ ਗਈ, ਸੁਬਾਹ ਦੇ ਲੱਗੇ ਪਏ ਆ ਰਾਸ਼ਨ ਵੰਡਣ। ਆਪਾਂ ਇਦਾਂ ਕਿੱਟਾਂ ਬਣਾਈਆਂ ਸੀਗੀਆਂ ਆਪਾਂ ਘਰੇ, ਰਾਤ ਕੱਲ ਸਾਰਾ ਦਿਨ ਚੱਕੀ ਚੱਲੀ ਗਈ, ਆਟਾ ਤੇ ਪੈਕਿੰਗ ਕਰਾਈ, ਇਹਦੇ 'ਚ ਸਾਰਾ ਰਾਸ਼ਨ।
ਅੰਕਲ ਇੱਕ ਮਿੰਟ, ਥੋੜਾ ਹੋਰ ਸੀਟਾਂ ਤਿੰਨ ਦੇ ਦਿੱਤੀਆਂ, ਦੋ ਆ ਕਿ ਤਿੰਨ?
ਤਿੰਨ ਸੌ ਕਿੱਟ ਆਪਾਂ ਬਣਾਈ ਸੀ ਪੂਰੀ।
ਅੱਛਾ
ਤੇ ਆਪਣਾ ਬੰਦਾ ਟਰਾਲੀ ਵਾਲਾ ਨਾ ਥੱਲੇ ਹੋਵੇ ਕੋਈ ਬਈ। ਉਹ ਵਿਕਰਮ ਚੜ ਭੱਜ ਗਏ, ਟਰਾਲੀ ਗਈ। ਚਲੋ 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 ਚਲੋ, ਆਪਾਂ ਨੂੰ ਹੱਥ ਨੂੰ ਹੋਏ ਨਾ ਵੰਡਦਿਆਂ ਨੂੰ। ਲਓ ਜੀ, ਬਾਅਦ ਚ ਫੋਨ ਨੰਬਰ ਹੋਊਗਾ ਜੀ। ਠੀਕ ਆ ਬਾਈ, ਮਿਲਦੇ ਆ। ਏਦਾਂ ਹੀ ਲੱਗੇ ਰਹੋ ਸੇਵਾ 'ਚ। ਬਹੁਤ ਵਧੀਆ ਤੂੜੀ ਲੈ ਕੇ ਆਏ ਹੋ ਤੁਸੀਂ, ਬਹੁਤ ਵਧੀਆ। ਚੜ ਜਾ ਚੜ ਜਾ ਵਿਕਰਮ, ਉਹਨੇ ਫੈਂਟ ਦੇਣਾ ਉੱਤੇ ਚੜਦੇ ਹੀ।
ਬਾਈ ਚੜ ਜਾ, ਉਹਨੇ ਫੈਂਟ ਦੇਣਾ ਫਿਰ
ਕੋਈ ਨੀ, ਫਿਰਦਾ ਰਹਿੰਦੇ, ਚੌੜਾ ਹੁੰਦੇ ਖੜ ਜਾਂਦੇ।
ਬਾਈ, ਉਹਨੇ ਤੋੜ ਲੈਣਾ ਗੱਲ ਕੀ ਕਰਨਾ ਬਾਈ।
ਆਹ ਦੇਖੋ ਬਾਈ, ਵਿਚਾਰਿਆਂ ਦੀ ਫਸਲਾਂ ਮਰ ਗਈਆਂ ਹਨਾ, ਝੋਨਾ ਹੋਇਆ ਨਹੀਂਗਾ। ਵਿਚਾਰੇ ਦੋ ਦੋ ਟਰੈਕਟਰ ਲਾ ਕੇ ਹੁਣ ਉਹ ਪਰਾਲੀ ਨੂੰ ਕਰੀ ਜਾਂਦੇ ਆ। ਠੀਕ ਆ, ਕਿੰਨਾ ਨੁਕਸਾਨ ਆ ਦੇਖੋ ਵਿਚਾਰਿਆਂ ਦਾ। ਡੀਜ਼ਲ ਬਲੀ ਜਾਂਦੇ ਆ ਹਨਾ। ਇੱਕ ਤਾਂ ਝੋਨਾ ਹੋ ਜੇ ਉਹ ਵੀ ਆ, ਝੋਨਾ ਵੀ ਨਹੀਂ ਹੋਇਆ, ਖੇਚਲਾ ਵੀ ਦੁਬਾਰੇ ਦੁਬਾਰੇ ਮਾਰ ਕਰਨੀਆਂ ਪਈ ਜਾਂਦੀਆਂ। ਬਹੁਤ ਬਾਈ ਯਾਰ ਹਨਾ ਹਾਲਾਤ। ਚਲੋ ਅਰਦਾਸ ਕਰਿਆ ਕਰੋ, ਕਰਿਆ ਕਰੋ ਕਿ ਕਰੀਏ ਸਾਰੇ ਹਨਾ ਰਲ ਮਿਲ ਕੇ। ਵਾਹਿਗੁਰੂ ਚਲੋ ਜਿਹੜਾ ਟਾਈਮ ਆਇਆ ਅੱਗੇ ਤੋਂ ਇਹੋ ਜਿਹਾ ਕਦੇ ਟਾਈਮ ਨਾ ਆਵੇ ਹਨਾ। ਸਭ ਸੁੱਖ ਦੀ ਰੋਟੀ ਖਾਣ, ਥੋੜੀ ਖਾ ਲੇ ਬੰਦਾ, ਸੁੱਖ ਦੀ ਖਾਵੇ, ਪਰ ਮਿਹਰ ਕਰੇ ਰੱਬ। ਆ ਤਾਂ ਯਾਰ ਫੇਰ ਲੋਕ ਬਹੁਤ ਜਿਗਰਿਆਂ ਵਾਲੇ ਆ ਜਿਹੜੇ ਰਹਿ ਰਹੇ ਆ ਹਨਾ। ਮੈਨੂੰ ਲੱਗਦਾ ਜੇ ਆਪਣੇ ਫਸਲ ਵਿੱਕੀ ਮਰ ਜੇ ਇੱਕ ਅੱਧੀ
ਆਪਾਂ ਮਰ ਜੀਏ ਨਾਲ ਦੀ ਨਾਲ, ਪੱਕੀ ਗੱਲ।
ਮਰ ਜੇ, ਸਹੀ ਗੱਲ, ਆਪਾਂ ਨਹੀਂ ਚੱਲ ਸਕਦੇ ਹਨਾ।
ਆ ਪਾਣੀ ਦੇ ਕਿੱਥੇ ਚੜਿਆ
ਮੈਂ ਤਾਂ ਉਹ ਟ੍ਰਾਂਸਫਾਰਮ ਦੇ ਦੇਖੋ ਯਾਰ ਕੀ ਆ, ਝੋਨਾ ਨਹੀਂਗਾ ਬਈ, ਦੇਖ ਲਓ ਕੱਲਾ ਫੂਸ ਆ। ਭੈਣ ਕਣਕ ਹੋਵੇ ਤਾਂ ਬੰਦਾ ਤੂੜੀ ਤਾਂ ਬਣਾ ਲੇ, ਇਹਦਾ ਤਾਂ ਉਹ ਵੀ ਨਹੀਂ ਬਣਦਾ, ਇਹਦਾ ਖਲਾ ਵੱਢ ਵੱਢ ਕੋਈ ਨਾ ਕਹਿੰਦੇ ਸੁਕਾਉਣਾ ਪੈਂਦਾ ਇਹ।
ਆਪੇ ਇੰਜਨ ਚ ਰੇਤ ਵੜਦਾ।
ਡਬਲ ਮਿਹਨਤ ਆ ਵਿੱਕੀ। ਉਹ ਕਹਿੰਦੇ ਸਾਨੂੰ ਟੋਕਾ ਬਲੀ ਲਈ ਮਾਰਨਾ ਪੈਂਦਾ ਇੱਥੇ। ਦੇਖੋ ਇੱਕ ਮਿੰਟ ਯਾਰ, ਆਹ ਦੇਖੋ ਕੋਲੇ ਕਰਕੇ ਦਿਖਾਉਣਾ ਮੈਂ ਬਾਈ ਯਾਰ, ਦੇਖਿਓ ਜ਼ਰੂਰ ਹਨਾ। ਆਹ ਦੇਖੋ ਫੂਸ ਆ ਕੱਲਾ। ਵਿੱਕੀ ਰੋਕੇਗਾ ਇੱਕ ਮਿੰਟ ਬਾਈ, ਇੱਕ ਮਿੰਟ ਰੋਕੇਗਾ ਬਾਈ? ਤੇ ਮੈਂ ਇੱਕ ਮਿੰਟ ਦਿਖਾ ਦਿਆਂ।
ਆਹ ਦੇਖੋ ਬਾਈ, ਕੱਲਾ ਫੂਸ ਆ ਜਮਾਂ ਕੱਲਾ, ਕਿਤੇ ਕੁਛ ਨੀ ਗਾ, ਦਾਣਾ ਵੀ ਹੈ ਨਹੀਂ ਕਿਤੇ ਦਾਣਾ ਵੀ। ਆ ਇੱਧਰ ਦੇਖ ਲਓ। ਵਾਹਿਗੁਰੂ ਮਿਹਰ ਕਰੇ ਯਾਰ, ਹਨਾ, ਕਣਕ ਬੀਜੀ ਜਾਵੇ ਬਸ। ਰੱਬ ਅੱਗੇ ਹੁਣ ਤਾਂ ਇਹੀ ਦੁਆ ਇਹਨਾਂ ਵਿਚਾਰਿਆਂ ਦੀ, ਕਣਕ ਜ਼ਰੂਰ ਬੀਜੀ ਜਾਵੇ। ਲਓ ਜੀ, ਆਪਾਂ ਸੇਵਾ ਕਰਕੇ ਹੋ ਗਏ ਸੀ ਫਰੀ, ਚੱਲ ਪਏ ਸੀ ਉੱਥੋਂ, ਰਸਤੇ 'ਚ ਆ ਗਏ। ਤੇ ਜਾਓ ਜਰੂਰ ਬਾਈ ਹਨਾ ਸੇਵਾ ਤੇ, ਰਾਸ਼ਨ ਵੀ ਬਹੁਤ ਪਹੁੰਚੀ ਜਾਂਦਾ। ਸਭ ਤੋਂ ਮੇਨ ਚੀਜ਼ ਦੀ ਲੋੜ ਆ ਯੂਰੀਆ ਦੀ ਤੇ ਡੀਏਪੀ ਦੀ, ਡੀਜ਼ਲ ਦੀ, ਟਰੈਕਟਰਾਂ ਦੀ ਤੇ ਕਣਕ ਦੇ ਬੀਜ ਦੀ। ਇਹ ਚੀਜ਼ਾਂ ਦੀ ਬਹੁਤ ਲੋੜ ਆ। ਕੋਈ ਵੀ ਭਰਾ ਸੇਵਾ ਕਰਨੀ ਚਾਹਵੇ, ਯੂਰੀਆ ਰੇ ਡੀਏਪੀ, ਕਣਕ ਦਾ ਬੀਜ, ਡੀਜ਼ਲ, ਟਰੈਕਟਰਾਂ ਦੀ ਸੇਵਾ ਕਿਰਾਏ ਤੇ ਕਰ ਸਕਦਾ। ਤੇ ਚਲੋ ਅਸੀਂ ਦੇਖਦੇ ਹਾਂ ਬਈ, ਵਾਹਿਗੁਰੂ ਨੇ ਦੁਬਾਰੇ ਸੇਵਾ ਲਾਈ ਤਾਂ ਜ਼ਰੂਰ ਯੂਰੀਆ ਦੀ ਜਾਂ ਡੀਏਪੀ ਦੀ ਸੇਵਾ ਕਰਾਂਗੇ। ਚਲੋ ਮਿਲਦੇ ਆ ਅੱਗੇ। ਜਿਹੜੀ ਚੀਜ਼ ਦਾ ਬਾਈ ਡਰ ਸੀ ਉਹੀ ਚੀਜ਼ ਹੋ ਗਈ। ਮੌਸਮ ਦਾ ਡਰ ਸੀ, ਮੌਸਮ ਫੇਰ ਖਰਾਬ ਹੋ ਗਿਆ, ਬਾਰਿਸ਼ ਆਉਣ ਲੱਗ ਗਈ। ਪਾਣੀ ਤਾਂ ਹਜੇ ਪਹਿਲਾਂ ਵਾਲੇ ਨਹੀਂ ਸੁੱਕੇ ਗਏ। ਕਣਕਾਂ ਦਾ ਉਹਨਾਂ ਤੇ ਫਿਕਰ ਹੋਇਆ ਖੜਾ ਵੀ ਕਿਵੇਂ ਬੀਜੀਆਂ ਜਾਣਗੀਆਂ। ਚਲੋ ਬਾਕੀ ਤਾਂ ਰੱਬ ਦੇ ਹੱਥ ਆ ਸਭ ਕੁਝ, ਪਰ ਰੱਬ ਮਿਹਰ ਹੀ ਕਰੇ ਹੁਣ ਤਾਂ। ਕਾਫੀ ਉਧਰ ਖੇਤਾਂ ਵਾਲੇ ਪਾਸੇ ਕਾਫੀ ਜ਼ਿਆਦਾ ਤੇਜ਼ ਹੋ ਰਹੀ ਆ ਬਾਰਿਸ਼, ਸ਼ਾਇਦ ਜ਼ੂਮ ਕਰਕੇ ਦੇਖਦੇ ਆ। ਉਧਰ ਦੇਖੋ। ਹੁਣ ਤਾਂ ਰੱਬ ਅੱਗੇ ਹੀ ਅਰਦਾਸ ਕਰੋ ਵੀ ਰੱਬਾ ਸੁੱਖ ਸ਼ਾਂਤੀ ਰੱਖ ਹੁਣ ਤਾਂ, ਵਾਹਿਗੁਰੂ। ਬਾਕੀ ਰੱਬ ਅੱਗੇ ਤਾਂ ਕੋਈ ਜ਼ੋਰ ਵੀ ਨਹੀਂ ਚੱਲਦਾ। ਫਿਰੋਜ਼ਪੁਰ ਤੋਂ ਜਲਾਲਾਬਾਦ ਰੋਡ ਖੜੇ ਸੀਗੇ, ਦੇਖਦੇ ਆ ਜੇ ਬਾਰਿਸ਼ ਹਟਦੀ ਆ ਤਾਂ ਚੱਲਦੇ ਆ, ਕਿਉਂਕਿ ਟਰੈਕਟਰ ਤੇ ਛਤਰੀ ਵੀ ਹੈ ਨੀ ਗੀ। ਛਤਰੀ ਲਾਹਤੀ ਸੀ, ਦੂਜੀ ਰੂਫ ਲਵਾਉਣਾ ਸੀਗਾ, ਰੂਫ ਦੇ ਚੱਕਰ 'ਚ ਦੂਜੀ ਛਤਰੀ ਵੀ ਲਾਹਤੀ।
ਚਲੋ ਮਿਲਦੇ ਆ ਅੱਗੇ ਜਿਵੇਂ ਬਾਰਿਸ਼ ਹਟਦੀ ਆ ਤਾਂ। ਲੋ ਜੀ, ਅੱਗੇ ਬਾਰਿਸ਼ ਕਾਫੀ ਹੋਣ ਲੱਗ ਗਈ ਸੀਗੀ ਤੇ ਫਿਰ ਥੋੜੀ ਬਾਰਿਸ਼ ਪੈਂਦੇ ਚ ਹੀ ਚੱਲੇ, ਵਾਟ ਕੱਢੀ ਆ ਕਾਫੀ। ਚਲੋ ਵਾਹਿਗੁਰੂ ਸ਼ੁਕਰ ਆ, ਸਾਫ਼ ਹੋ ਗਿਆ ਮੌਸਮ। ਤੇ ਇਸ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ। ਪਰ ਬੇਨਤੀ ਆ ਵੀ ਜਿਹਨੇ ਵੀ ਸੇਵਾ ਲੈ ਕੇ ਜਾਣੀ ਆ, ਵੀ ਜਿਵੇਂ ਯੂਰੀਆ ਰੇਹ, ਮੈਂ ਫੇਰ ਕਹਿ ਰਿਹਾ ਵੀ ਜਿਵੇਂ ਯੂਰੀਆ ਰੇਹ, ਬੀ ਕਣਕ ਦਾ, ਡੀਏਪੀ, ਡੀਜ਼ਲ, ਕਿਰਾਏ, ਰਾਸ਼ਨ ਕੁੱਲ ਮਿਲਾ ਕੇ ਬਹੁਤ ਪਹੁੰਚ ਗਿਆ। ਚਲੋ ਜਿਹਨੇ ਜਿਹਦੀ ਸ਼ਰਧਾ ਹਨਾ ਉਹ ਰਾਸ਼ਨ ਲੈ ਜੇ, ਜੇ ਕੋਈ ਭਰਾ ਨੂੰ ਨਹੀਂ ਪਤਾ ਹਨਾ ਉਹ ਆਪਦਾ ਬੀ, ਡੀਜ਼ਲ ਜਾਂ ਰੇਹ ਜ਼ਰੂਰ ਲੈ ਕੇ ਜਾਵੇ। ਜਿੰਨੀ ਸ਼ਰਧਾ, ਜਿੰਨੇ ਜੋਗਾ ਹੈ ਬੰਦਾ ਹਨਾ, ਕੋਈ ਕਿਸੇ ਦਾ ਨਹੀਂ ਹੁੰਦਾ। ਤੇ ਬੇਨਤੀ ਆ ਹਨਾ, ਤੇ ਚਲੋ ਵਾਹਿਗੁਰੂ ਕਿਰਪਾ ਕਰਨ ਅੱਗੇ। ਚਲੋ ਮਿਲਦੇ ਆ ਨੈਕਸਟ ਬਲੌਗ 'ਚ।